ਹੁਸ਼ਿਆਰਪੁਰ ਦੇ ਦਸੂਹਾ ਦੇ ਸਰਕਾਰੀ ਹਸਪਤਾਲ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਔਰਤ ਤੇ ਉਸਦੇ ਭਰਾ ਨੇ ਆਪਣੇ 4 ਸਾਲ ਦੇ ਬੱਚੇ ਦੀ ਦਵਾਈ ਸਰਕਾਰੀ ਹਸਪਤਾਲ ਤੋਂ ਲਈ ਤੇ ਉਸ ਦਵਾਈ ਵਿੱਚ ਫੰਗਸ ਯਾਨੀ ਉੱਲੀ ਲੱਗੀ ਹੋਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਪ੍ਰਿੰਸ ਨੇ ਦੱਸਿਆ ਕਿ ਉਹਨਾਂ ਦੀ ਭੈਣ ਮਨਵਿੰਦਰ ਕੌਰ ਆਪਣੇ 4 ਸਾਲ ਦੇ ਬੇਟੇ ਦੀ ਦਵਾਈ ਲੈਣ ਹਸਪਤਾਲ ਆਈ ਸੀ ਤੇ ਡਾਕਟਰੀ ਜਾਂਚ ਤੋਂ ਬਾਅਦ ਹਸਪਤਾਲ ਤੋਂ ਬੱਚੇ ਨੂੰ ਪੀਣ ਵਾਲੀ ਦਵਾਈ ਲਈ, ਪਰ ਦਵਾਈ ਜਦੋਂ ਸ਼ੀਸ਼ੀ ਨੂੰ ਗੌਰ ਨਾਲ ਦੇਖਿਆ ਤਾਂ ਉਸ ਵਿੱਚ ਉੱਲੀ ਲੱਗੀ ਹੋਈ ਸੀ। ਪ੍ਰਿੰਸ ਦਾ ਕਹਿਣਾ ਹੈ ਕਿ ਲਾਪਰਵਾਹੀ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਇਹ ਦਵਾਈ ਬੱਚੇ ਨੂੰ ਪਾ ਦਿੰਦੇ ਤਾਂ ਕੋਈ ਵੀ ਅਣਹੋਣੀ ਹੋ ਸਕਦੀ ਸੀ ਤੇ ਇਸ ਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ।
ਅੱਜ ਮੇਰੇ ਭਾਣਜੇ ਦੀ ਪੇਟ ਦੇ ਵਿੱਚ ਕੋਈ ਪ੍ਰੋਬਲਮ ਸੀਗੀ ਤਾਂ ਉਹਦੇ ਲਈ ਮੇਰੀ ਸਿਸਟਰ ਤੇ ਮੇਰੇ ਦੋਨਾਂ ਭਾਣਜਿਆਂ ਨੂੰ ਲੈ ਕੇ ਆਈ ਸੀਗੀ। ਤੇ ਜਦੋਂ ਹੁਣ ਥੋੜ੍ਹੀ ਦੇਰ ਪਹਿਲਾਂ ਇਹਨਾਂ ਨੇ ਫਾਰਮੇਸੀ ਤੋਂ ਮੈਡੀਸਨ ਲਈ ਆ ਤੇ ਮੈਨੂੰ ਫੋਨ ਆਇਆ ਕਿ ਅਸੀਂ ਮੈਡੀਸਨ ਲੈ ਲਈ ਹੈ। ਮੈਂ ਉਹਨਾਂ ਨੂੰ ਛੱਡਣ ਚੱਲਾਂ, ਜਦੋਂ ਮੈਡੀਸਨ ਚੈੱਕ ਕੀਤੀ ਹੈ, ਜਦੋਂ ਦੇਖੀ ਆ ਤਾਂ ਮੈਡੀਸਨ ਦੇ ਵਿੱਚ ਤੁਸੀਂ ਸਰ ਸਾਫ਼ ਦੇਖ ਸਕਦੇ ਹੋ ਉੱਲੀ ਜੰਮੀ ਹੋਈ ਆ। ਪੰਜਾਬ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਹਾਂ ਬਈ ਆਪਾਂ ਬਹੁਤ ਵਧੀਆ ਸਹੂਲਤਾਂ ਦੇ ਦਿੱਤੀਆਂ, ਅਸੀਂ ਇੰਨੇ ਕਰੋੜ ਭੇਜ ਦਿੱਤੇ। ਉਹ ਯਾਰ ਜੇ ਇਹੋ ਜਿਹੀ ਮੈਡੀਸਨ ਦੇਣੀ, ਇਹਨੂੰ ਚੰਗਾ ਤਾਂ ਤੁਸੀਂ ਦੋ ਹੀ ਨਾ ਬੰਦੇ ਬਾਹਰੋਂ ਤਾਂ ਲੈ ਸਕਦੇ ਆ।
ਕਿੰਨੇ ਸਾਲ ਦਾ ਬੱਚਾ ਜਿਹਨੂੰ?
ਬੱਚਾ 4 ਸਾਲ ਦਾ, ਮੈਂ 4 ਸਾਲ ਦੇ ਬੱਚੇ ਨੂੰ ਦੇ ਦਿੰਦਾ, ਬੱਚੇ ਦੀ ਡੈਥ ਹੋ ਜਾਂਦੀ, ਅਸੀਂ ਕੌਣ ਜ਼ਿੰਮੇਵਾਰ ਸੀ? ਐਸਐਮਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿ ਰਹੇ ਆ ਕਿ ਮੈਂ ਸਰਕਾਰ ਨਾਲ ਕਿਤੇ ਬੀਸੀ 'ਚ ਬਿਜ਼ੀ ਆ, ਮੇਰਾ ਬਾਅਦ ਵਿੱਚ ਗੱਲ ਕਰਿਓ।
ਕੀ ਲੱਗਦਾ ਹੈ ਕਿ ਇਹ ਦਵਾਈ ਪੁਰਾਣੀ ਤੇ ਨਵਾਂ ਲੇਬਲ ਲੱਗਾ ਹੋਇਆ?
ਇਹ ਪੁਰਾਣੀ ਦਵਾਈ ਦੇਖੋ ਸਰ, ਆਹ ਦੇਖੋ, ਖੁਦ ਦੇਖੋ, ਆਹ ਦੇਖੋ, ਇੱਥੋਂ ਪਤਾ ਲੱਗਦਾ ਕਿ ਇਹ ਲੇਬਲ ਹੀ ਚੇਂਜ ਕੀਤਾ ਹੋਇਆ, ਸਿਰਫ ਇਹਦੀ ਐਕਸਪਾਇਰਡ ਦਵਾਈ ਦੇ ਉੱਤੇ ਸਿਰਫ ਇਹਦੀ ਐਕਸਪਾਇਰੀ ਡੇਟ ਵਧਾਈ ਗਈ ਆ, ਮੈਡੀਸਨ ਇਹਦੇ 'ਚ ਐਕਸਪਾਇਰੀ ਹੀ ਹੈ।
ਕੀ ਮੰਗ ਕਰਦੇ ਹੋ ਭਗਵੰਤ ਮਾਨ ਸਾਹਿਬ ਤੋਂ?
ਮੈਂ ਭਗਵੰਤ ਮਾਨ ਸਾਹਿਬ ਤੋਂ ਇਹੀ ਕਰਦਾ ਵੀ ਸਰ ਘੱਟੋ ਘੱਟ ਤੁਸੀਂ ਲੋਕਾਂ ਨੂੰ ਜੇ ਨਹੀਂ ਪੂਰੀ ਪ੍ਰੋਪਰ ਚੰਗੀ ਮੈਡੀਸਨ ਦੇ ਸਕਦੇ ਤਾਂ ਇਹ ਨਾ ਕਹੋ ਕਿ ਸਰਕਾਰੀ ਹਸਪੀਟਲ 'ਚ ਸਾਰੀਆਂ ਅਵੇਲੇਬਲ ਆ। ਘੱਟੋ ਘੱਟ ਲੋਕਾਂ ਦੀ ਜਾਨ ਤਾਂ ਬਚੂਗੀ ਜੇ ਚਾਰ ਪੈਸੇ ਖਰਚ ਲੈਣਗੇ। ਤੁਸੀਂ ਫ੍ਰੀ ਦੇ ਚੱਕਰ ਦੇ ਵਿੱਚ ਆਹ ਦੇਖੋ, ਇਹਨੂੰ ਹੁਣ ਜੇ ਫੋਰੈਂਸਿਕ ਲਈ ਭੇਜ ਦਿਓ, ਅੱਜ ਭੇਜੋ, ਮੈਂ ਤੁਹਾਨੂੰ ਦੱਸਾਂ, ਜੇ ਇਹਦੇ ਵਿੱਚ ਫੰਗਸ ਨਾ ਆਈ ਜੇ ਫਿਰ ਮੇਰਾ ਨਾਂ ਬਤਾ ਦਿਓ। ਤਾਂ ਆਹ ਸਾਹਮਣੇ ਆਹ ਦੇਖੋ ਉੱਪਰ ਤਰ ਰਹੀ ਆ, ਆ ਨੀਚੇ ਸਾਰੀ ਆਹ ਦੇਖੋ ਸਰ, ਨੀਚੇ ਸਾਰੀ ਫੰਗਸ ਜੰਮੀ ਹੋਈ ਆ, ਨੀਚੇ ਪਤਾ ਲੱਗਦਾ ਪਿਆ, ਆਹ ਦੇਖੋ।
ਕੀ ਲੱਗਦਾ ਲਾਪਰਵਾਹੀ ਹੈ ਵੀ ਤੁਹਾਨੂੰ ਲੱਗਦਾ ਕਿ ਡਿਪਾਰਟਮੈਂਟ ਦੀ ਲਾਪਰਵਾਹੀ ਹੈ ਨਾ ਸਾਰੀ ਇਹ?
ਬਹੁਤ ਵੱਡੀ ਲਾਪਰਵਾਹੀ ਹੈ। ਮੇਰੀ ਫਾਰਮਾਸਿਸਟ ਵਰਿੰਦਰ ਸਿੰਘ ਜੀ ਨਾਲ ਗੱਲ ਹੋਈ, ਉਹਨਾਂ ਦਾ ਮੈਂ ਨੰਬਰ ਅਰੇਂਜ ਕੀਤਾ ਕਿਤੇ, ਉਹ ਮੈਨੂੰ ਕਹਿੰਦੇ ਸਰ ਕੋਈ ਗੱਲ ਨਹੀਂ ਤੁਸੀਂ ਆ ਜਾਓ, ਅਸੀਂ ਚੇਂਜ ਕਰ ਦਿੰਦੇ ਹਾਂ।
ਕੀ ਕਹਿੰਦੇ ਸੀ?
ਸਰ ਚਲੋ ਮੈਂ ਤਾਂ ਥੋੜ੍ਹਾ ਬਹੁਤਾ ਪੜ੍ਹਿਆ ਲਿਖਿਆ, ਕੋਈ ਮੇਰਾ ਵੀਰ ਭਰਾ ਇੱਦਾਂ ਦਾ ਵੀ ਹੋ ਸਕਦਾ ਜਿਹੜਾ ਅਨਪੜ੍ਹ ਹੋ ਸਕਦਾ, ਜਿਹਨੂੰ ਪਤਾ ਨਹੀਂ ਹੋ ਸਕਦਾ, ਉਹ ਬੱਚੇ ਨੂੰ ਇੱਦਾਂ ਹੀ ਦੇ ਦਿੰਦਾ, ਬੱਚੇ ਦੀ ਡੈਥ ਤਾਂ ਹੋ ਗਈ ਸੀ ਨਾ।
ਲੱਗਦਾ ਇਹੋ ਜਿਹੇ ਸਟਾਫ ਤੇ ਲਾਪਰਵਾਹੀ ਤੇ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ। ਮੈਂ ਹੁਣ ਥੋੜ੍ਹੇ ਟਾਈਮ ਦੇ ਵਿੱਚ ਮੈਂ 112 'ਤੇ ਵੀ ਕਾਲ ਕਰਾਂਗਾ ਤਾਂ ਕਿ ਇਹਨਾਂ ਦੇ ਉੱਤੇ ਪ੍ਰੋਪਰ ਮੈਡੀਕਲ ਨੈਗਲੀਜੈਂਸ ਦਾ ਪਰਚਾ ਹੋਵੇ, ਠੀਕ ਹੈ ਜੀ। ਸੈਕੰਡਲੀ ਮੈਂ 104 'ਤੇ ਵੀ ਕਾਲ ਕੀਤੀ, ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਸਿਰਫ ਇਹੀ ਕਿਹਾ ਕਿ ਸਾਡਾ ਸੀਨੀਅਰ ਤੁਹਾਨੂੰ ਕਾਲ ਬੈਕ ਕਰੇਗਾ, ਅਸੀਂ ਅਰੇਂਜ ਕਰਾਤੀ ਜੀ ਕਾਲ ਬੈਕ।
ਮਨਵਿੰਦਰ ਕੌਰ ਜੀ, ਕੀ ਨਾਂ ਬੇਟੇ ਦਾ?
ਕੋਮਲਵੀਰ।
ਇਹਦੀ ਦਵਾਈ ਲੈਣ ਤੁਸੀਂ ਆਏ ਸੀ ਦਸੂਹੇ?
ਹਾਂਜੀ।
ਤੇ ਕੀ ਕੀ ਹੋਇਆ ਸੀ?
ਸਰ, ਮੈਂ ਦਵਾਈ ਲੈਣ ਆਏ ਸੀ ਜਾਂ ਡਾਕਟਰ ਸਾਹਿਬ ਨੇ ਸਰ ਕੋਈ ਦਵਾਈ ਮੈਂ ਲਿਖਵਾਈ ਸੀ, ਮੈਂ ਲੈ ਉਹਨਾਂ ਨੇ ਦਵਾਈ ਦੇ ਦਿੱਤੀ ਲਿਖ ਕੇ। ਮੈਂ ਇੱਥੋਂ ਅੱਗੇ ਅੰਦਰੋਂ ਲਈ ਆ, ਅੰਦਰੋਂ ਲਈ, ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ। ਪਰ ਜਿਸ ਵੇਲੇ ਮੈਂ ਦੇਖੀ ਸੀ ਨਾ, ਮੈਨੂੰ ਵੀ ਉਸ ਵੇਲੇ ਥੋੜ੍ਹਾ ਜਿਹਾ ਡਾਊਟ ਹੋਇਆ ਸੀਗਾ, ਪਰ ਫਿਰ ਮੈਂ ਨਾ ਫੇਰ ਵੀ ਲੈ ਗਈ। ਮੈਂ ਕਿਹਾ ਆਪਣੇ ਭਰਾ ਨੂੰ ਦਵਾਈ ਉਹਨਾਂ ਕੋਲੋਂ ਲੈਣੀ ਸੀ ਨਾ ਮੈਡੀਕਲ, ਬਾਕੀ ਮੈਡੀਕਲ ਸਟੋਰ ਦੀ ਸੀਗੀ ਲਿਖੀ ਉਹ। ਮੈਂ ਉਹਨਾਂ ਕੋਲ ਲੈਣ ਗਈ ਸੀ, ਉਹਨਾਂ ਨੂੰ ਦਿਖਾਇਆ। ਮੈਂ ਕਿਹਾ, ਸਰ, ਭਾਅ ਜੀ, ਇਹ ਮਾੜੀ ਜਿਹੀ ਦਵਾਈ ਦੇਖਿਓ, ਮੈਨੂੰ ਥੋੜ੍ਹਾ ਡਾਊਟ ਜਿਹਾ ਲੱਗਦਾ ਆ। ਜਿਹੜੇ ਭਾਅ ਜੀ ਨੇ ਦੇਖਿਆ, ਭਾਅ ਜੀ ਕਹਿੰਦੇ, ਦੀਦੀ, ਇਹ ਦਵਾਈ ਨਹੀਂ ਦੇਣੀ ਤੁਸੀਂ, ਇਹ ਦਵਾਈ ਖਰਾਬ ਆ, ਦਵਾਈ ਖਰਾਬ ਆ। ਅਤੇ ਫਿਰ ਇਹ ਮੇਰੇ ਬ੍ਰਦਰ ਆ, ਇਹ ਵੀ ਉੱਥੇ ਬੈਠੇ ਸੀਗੇ, ਇਹਨਾਂ ਨੂੰ ਫਿਰ ਜਦੋਂ ਦੇਖੀ ਤੇ ਚੈੱਕ ਕੀਤੀ ਆ, ਉਹਨਾਂ ਨੇ ਚੈੱਕ ਕੀਤੀ ਆ ਅਤੇ ਹੁਣ ਜਿਹੜੇ ਖਰਾਬ ਨਿਕਲੀ ਦਵਾਈ ਸਰ।
ਕੀ ਲੱਗਦਾ ਕਿ ਇਹੋ ਜਿਹੀ ਲਾਪਰਵਾਹੀ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਸਰ। ਸਰ, ਮੈਂ ਕਹਿੰਦੀ ਅੱਜ ਮੇਰਾ ਬੱਚਾ ਆ, ਚੱਲ ਮੇਰੇ ਬ੍ਰਦਰ ਪੜ੍ਹੇ ਲਿਖੇ ਆ, ਚੱਲ ਮੈਂ ਇਹ ਪੜ੍ਹੀ ਲਿਖੀ ਦੇਖ ਲਿਆ। ਜੇ ਕੋਈ ਬੱਚਾ ਅਨਪੜ੍ਹ, ਕਿਸੇ ਮਾਂ ਪਿਓ ਅਨਪੜ੍ਹ ਹੋਵੇ ਤੇ ਉਹ ਦੇ ਦੇਗਾ ਤਾਂ ਉਹਨਾਂ ਦਾ ਬੱਚਾ ਤਾਂ ਗਿਆ ਨਾ ਹੱਥੋਂ, ਤੇ ਇਹਨਾਂ ਨੇ ਸਾਡਾ ਬੱਚਾ ਸਾਨੂੰ ਵਾਪਸ ਦੇ ਦੇਣਗੇ? ਇਹ ਵੀ ਗੱਲ ਦੱਸਣਾ ਸਾਨੂੰ, ਸਾਡਾ ਬੱਚਾ ਸਾਨੂੰ ਵਾਪਸ ਦੇ ਸਕਦੇ, ਫਿਰ ਠੀਕ ਆ, ਅਸੀਂ ਦਵਾਈ ਦੇ ਦਿੰਦੇ ਹਾਂ।
ਸ਼ਿਕਾਇਤਕਰਤਾ ਹੁਣੀ ਆਏ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਸਾਨੂੰ ਮੈਡੀਸਨ ਲਈ ਹੈਗੀ ਆ, ਉਸ ਦੇ ਵਿੱਚ ਫੰਗਸ ਲੱਗੀ ਹੈਗੀ ਆ। ਅਤੇ ਮੈਂ ਸ਼ਿਕਾਇਤਕਰਤਾ ਨੂੰ ਕਿਹਾ ਲਿਆ ਕੇ ਮੈਨੂੰ ਦਿਖਾ ਲਓ, ਉਹਨੇ ਦਿਖਾਈ ਹੈਗੀ ਆ। ਉਹ ਸਰਕਾਰੀ ਜਿਹੜਾ ਸਸਪੈਂਸ਼ਨ ਹੈਗਾ, ਸਰਕਾਰੀ ਦਵਾਈ ਹੈਗੀ, ਜਿਹਦੇ ਵਿੱਚ ਮੈਟਰੋ ਉਹ ਨੋਰਫਲੋਕਸਾਸਿਨ ਅਤੇ ਮੈਟਰੋਨੀਡਾਜ਼ੋਲ ਹੈਗੀ ਆ। ਉਹ ਮੈਂ ਦੇਖਣ 'ਤੇ ਮੈਂ ਐਗਜ਼ੈਕਟ ਨਹੀਂ ਕਹਿ ਸਕਦਾ ਕਿ ਵਾਕਈ ਇਹੋ ਫੰਗਸ ਹੈਗੀ ਜਾਂ ਕੁਛ ਹੋਰ ਹੈਗਾ। ਸਸਪੈਂਸ਼ਨ ਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਡਾਰਕ ਕੋਈ ਗਲਾਸ ਜਿਹੜਾ ਉਹਦਾ ਡਾਰਕ ਕਲਰ ਹੈਗਾ। ਸੋ ਮੈਂ ਬਾਕੀ ਵੀ ਬੈਚ ਜਿਹੜੇ ਹੈਗੇ ਆ, ਹਸਪਤਾਲ 'ਚ ਦਵਾਈ ਪਈ ਆ, ਹੁਣ ਸਾਰੀ ਚੈੱਕ ਕਰੂੰਗਾ। ਜੋ ਵੀ ਕਾਰਵਾਈ ਹੋਊਗੀ, ਆਪਾਂ ਉਹਦੇ ਸੰਬੰਧੀ ਸਰਕਾਰ ਨੂੰ ਵੀ ਇਨਫੋਰਮ ਕਰ ਦਿਆਂਗੇ।